ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਦਾ ਸਰੂਪ ਵਰਣਨ ਕਰਦੇ ਹੋਏ ਗੁਰੂ ਅਰਜਨ ਦੇਵ ਜੀ ਨੇ ਦੋ ਪੱਖ, ਅੰਦਰੂਨੀ ਤੇ ਬਾਹਰੀ ਰੱਖੇ ਹਨ। ਅੰਦਰੂਨੀ ਪੱਖ ਨਾਮ ਸਿਮਰਨ ਦਾ ਹੈ ਅਤੇ ਬਾਹਰੀ ਪੱਖ ਨਿਰਮਲ ਅੱਛੇ ਕਰਮਾਂ ਦਾ ਹੈ। ਧਰਮ ਦੇ ਅੰਦਰ ਖਿਮਾ ਕਰਨੀ, ਹਿੰਸਾ ਨਾ ਕਰਨੀ, ਸਭ ਤੇ ਦਇਆ ਕਰਨੀ, ਨਰਮ ਸੁਭਾਵ ਰੱਖਣਾ, ਸੱਚ ਬੋਲਣਾ, ਤਪ ਕਰਨਾ, ਦਾਨ ਕਰਨਾ, ਸ਼ਰਮ ਰੱਖਣੀ, ਪਵਿੱਤਰਤਾ ਰੱਖਣੀ ਅਤੇ ਤ੍ਰਿਸ਼ਨਾ ਨਾ ਵਧਾਉਣੀ ਆਦਿ ਗੁਣ ਆਉਂਦੇ ਹਨ। ਇਹਨਾਂ ਸਾਰੇ ਨਿਰਮਲ ਕਰਮਾਂ ਦੀ ਪ੍ਰਾਪਤੀ ਮਨੁੱਖ ਨੂੰ ਨਾਮ ਸਿਮਰਨ ਦੇ ਨਾਲ ਹੁੰਦੀ ਹੈ। ਜੋ ਮਨੁੱਖ ਨਾਮ ਸਿਮਰਨ ਕਰਦਾ ਹੈ, ਉਸ ਦੇ ਅੰਦਰ ਇਹ ਸਾਰੇ ਗੁਣ ਪ੍ਰਗਟ ਹੁੰਦੇ ਹਨ। ਸਰਬ ਧਰਮ ਮੈਂ ਸ਼੍ਰੇਸ਼ਠ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਗਲ ਕਿਰਿਆ ਮੈਂ ਉੱਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ। ਨਾਮ ਸਿਮਰਨ ਸਭ ਤੋਂ ਉੱਤਮ ਕਿਰਿਆ ਹੈ ਅਤੇ ਸਾਧ ਸੰਗਤ ਕੀਤਿਆਂ ਦੁਰਮਤ ਦੀ ਮੈਲ ਧੁਲ ਜਾਂਦੀ ਹੈ। ਗੁਰੂ ਅਰਜਨ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਨਾਮ ਦੀ ਕਮਾਈ ਲਈ ਘਰ ਬਾਰ ਗ੍ਰਸਤ ਛੱਡਣ ਦੀ ਲੋੜ ਨਹੀਂ ਹੈ, ਸਤਿਗੁਰੂ ਨੂੰ ਆਪਾ ਭੇਟ ਕਰਨ ਦੀ ਲੋੜ ਹੈ। ਗੁਰੂ ਨੂੰ ਸਮਰਪਿਤ ਹੋ ਕੇ ਗੁਰੂ ਉਪਦੇਸ਼ਾਂ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ। ਸੇ ਭਗਤ ਤੁਧ ਭਾਵਦੇ ਸੱਚੇ ਨਾਇ ਪਿਆਰਿਆ, ਸਤਿਗੁਰ ਸੇਵਨ ਆਪਣਾ ਤਿਨਾ ਵਿਟੋਂ ਹਉ ਵਾਰਿਆ। ਸਤਿਗੁਰ ਦਾ ਸਿਮਰਨ ਕਰਨ ਵਾਲਿਆਂ ਤੋਂ ਗੁਰੂ ਵਾਰਿਆ ਜਾਂਦਾ ਹੈ। ਸਤਿਗੁਰੂ ਨੂੰ ਆਪਾ ਭੇਟਾ ਕਰਨ ਨਾਲ ਪ੍ਰਭੂ ਮਿਲਨ ਦੀ ਜੁਗਤ ਪ੍ਰਾਪਤ ਹੋ ਜਾਂਦੀ ਹੈ। ਨਾਨਕ ਸਤਿਗੁਰ ਭੇਟੀਏ ਪੂਰੀ ਹੋਵੇ ਜੁਗਤ, ਹਸੰਦਿਆਂ, ਖੇਲੰਦਿਆਂ, ਪਹਿਨੰਦਿਆਂ, ਖਾਵੰਦਿਆਂ ਵਿੱਚੇ ਹੋਵੇ ਮੁਕਤ। ਮਨੁੱਖ ਗਿਣਤੀ ਦੇ ਸਵਾਸਾਂ ਦੀ ਪੂੰਜੀ ਲੈ ਕੇ ਆਇਆ ਹੈ। 84 ਲੱਖ ਜੂਨੀਆਂ ਤੋਂ ਬਾਅਦ ਮਨੁੱਖਾ ਜਨਮ ਪ੍ਰਭੂ ਮਿਲਾਪ ਦੇ ਲਈ ਮਿਲਿਆ ਹੈ। ਮਨੁੱਖ ਧਰਤੀ ਤੇ ਗੁਣਾਂ ਦੀ ਪੂੰਜੀ ਲੈ ਕੇ ਪੈਦਾ ਹੁੰਦਾ ਹੈ, ਪਰ ਪੰਜ ਚੋਰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਉਸ ਦੇ ਗੁਣਾਂ ਦੀ ਪੂੰਜੀ ਨੂੰ ਲੁੱਟਦੇ ਹਨ। ਪ੍ਰਭੂ ਦਾ ਨਾਮ ਮਨੁੱਖ ਨੂੰ ਇਹਨਾਂ ਵਿਕਾਰਾਂ ਤੋਂ ਬਚਾਉਣ ਵਾਲਾ ਅਤੇ ਤਪਦੇ ਹਿਰਦੇ ਨੂੰ ਠੰਡਕ ਪਹੁੰਚਾਉਣ ਵਾਲਾ ਹੈ। ਚੰਦਨ ਚੰਦ ਨ ਸਰਦ ਰੁੱਤ, ਮੋਲ ਨ ਮਿਟਈ ਕਾਮ, ਸੀਤਲ ਥੀਵੇ ਨਾਨਕਾ ਜਪ ਪੰਦੜੋ ਹਰ ਨਾਮ। ਨਾਮ ਜਪਣ ਵਾਲਿਆਂ ਉੱਤੇ ਤੰਤਰ, ਮੰਤਰ, ਜੰਤਰ ਅਸਰ ਨਹੀਂ ਕਰਦੇ। RAM ਨਾਮ ਜੋ ਜਨ ਜਪੇ ਅਨਦਿਨ ਸਦ ਜਾਗੇ, ਤੰਤ ਮੰਤ ਨਾ ਜੋਹੀ ਤਿਤ ਚਾਖ ਨਾ ਲਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।